ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਸੂਟ ਆ, ਇਹ ਸਾਰੇ ਕਾਟਨ ਦੇ ਸੂਟ ਹੈ ਜੀ, ਵਿੱਚ ਕੁਝ ਮਿਕਸ ਵੀ ਹੈ। ਸੋ ਆਪਾਂ ਤੁਹਾਨੂੰ ਸਾਰਿਆਂ ਦਾ ਅਲੱਗ-ਅਲੱਗ ਦੱਸਾਂਗੇ ਕਿਹੜੇ ਮਿਕਸ ਹੈ। ਵੀਡੀਓ ਪੂਰੀ ਧਿਆਨ ਨਾਲ ਸੁਣਿਓ, ਬਹੁਤ ਹੀ ਲੈਸ ਰੇਟ ਤੇ ਹੈ। ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਲੈਣਾ ਹੈਗਾ, ਤੁਸੀਂ ਹੋਲਡ ਕਰਾਉਣਾ ਤਾਂ ਬਹੁਤ ਜਲਦੀ ਤੁਹਾਨੂੰ ਹੋਲਡ ਕਰਾਉਣਾ ਪਊਗਾ, ਕਿਉਂਕਿ ਇਹਨਾਂ ਦੀ ਜਿਹੜੀ ਰੇਂਜ ਹੈ ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਰੱਖੇ ਹੋਏ ਹੈ ਔਰ ਬਹੁਤ ਹੀ ਵਧੀਆ ਸਟੱਫ ਹੈਗਾ, ਗਰਮੀਆਂ ਵਾਲਾ ਸਟੱਫ ਹੈ। ਜਿਵੇਂ ਕਿ ਪਿੱਛੇ ਆਪਾਂ ਵਿੰਟਰ ਵਾਲੀ ਵੀ ਪਾਈ ਸੀ, ਉਹ ਵੀ ਸਾਰਿਆਂ ਨੂੰ ਬਹੁਤ ਪਸੰਦ ਆਏ ਸੀ। ਸੋ ਇਹ ਹੈਗੇ ਹੈ ਜੀ ਸਮਰ ਵਾਲੇ, ਸੋ ਇਹ ਤੁਸੀਂ ਲੈ ਸਕਦੇ ਹੋ। ਔਰ ਤੁਸੀਂ ਪਲੀਜ਼ ਵਾਰੀ ਵਾਰੀ ਮੈਨੂੰ ਫੋ ਮੈਸੇਜ ਇਹ ਨਾ ਕਰਿਓ ਕਿ ਤੁਸੀਂ ਪ੍ਰਾਈਜ਼ ਕੀ ਹੈਗਾ, ਕਿਉਂਕਿ ਆਪਾਂ ਪ੍ਰਾਈਜ਼ ਨਾਲ ਦੀ ਨਾਲ ਮੈਂਸ਼ਨ ਕਰ ਰਹੇ ਹਾਂ। ਸੋ ਤੁਸੀਂ ਹੋਲਡ ਕਰਾਉਣਾ ਹੋਇਆ ਤਾਂ ਔਨ the spot ਆ ਜਿਹੜਾ ਹੋਲਡ ਕਰਵਾ ਕੇ ਤੁਸੀਂ ਜਿਹੜੀ ਪੇਮੈਂਟ ਆ ਕਰ ਦੋਗੇ, ਕਿਉਂਕਿ ਆਪਣੇ ਸੇਮ ਜਿਹੜੇ ਫੋਨ ਨੰਬਰ ਹੈਗਾ, ਗੂਗਲ ਪੇ ਹੈ, ਫੋਨਪੇ ਹੈ, ਸੋ ਉਸ 'ਤੇ ਪੇਮੈਂਟ ਕਰਕੇ ਤੁਸੀਂ ਆਪਣਾ ਹੋਲਡ ਕਰਵਾ ਲਓ ਔਰ ਐਡਰੈਸ ਭੇਜ ਦਿਓ। ਅਸੀਂ ਕੱਲ੍ਹ ਮੰਡੇ ਕੋਰੀਅਰ ਜਾਣਗੇ, ਹੁਣ ਤੁਹਾਨੂੰ ਮੰਡੇ ਜਿਹੜਾ ਕੋਰੀਅਰ ਕਰ ਦਾਂਗੇ। ਸੋ ਸਾਰਿਆਂ ਦੇ ਨਾਲ ਜਿਹੜੇ ਡਿਲੀਵਰੀ ਚਾਰਜਿਸ ਹੈ ਇੱਕ ਸੌ ਆ, ਜਿਹੜਾ ਐਕਸਟਰਾ ਕੋਰੀਅਰ ਚਾਰਜਿਸ ਹੋਊਗਾ। ਸੋ ਸੂਟ ਦੇ ਨਾਲ ਨਾਲ ਜਿਵੇਂ ਤੁਸੀਂ ਹੋਊਗਾ ਤੇ ਨਾਲ ਤੁਸੀਂ ਉਹ ਵੀ ਐਡ ਕਰ ਲਿਓ। ਜਿਵੇਂ ਕਿ ਕਾਟਨ ਹੈ ਜੀ, ਕਰੀਮ ਕਲਰ ਦਾ ਸੂਟ ਹੈਗਾ, ਸੋ ਬਹੁਤ ਹੀ ਪਿਆਰੀ ਇਹ ਕਾਟਨ ਹੈ। ਇਹ ਓਨਲੀ ਪੰਜ ਸੌ ਦੇ ਵਿੱਚ ਕਰੀਮ ਕਲਰ ਕਾਟਨ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ। ਸੋ ਇਹ ਥੋੜ੍ਹੀ ਜਿਹੀ ਲਾਈਨਸ ਵਾਲਾ ਸਟੱਫ ਹੈਗਾ, ਇਹ ਲੈ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਨਾਲ ਦੀ ਨਾਲ ਬਹੁਤ ਹੀ ਜਲਦੀ 'ਚ ਦਿਖਾਵਾਂਗੇ। ਸੋ ਇਹ ਹੈਗਾ ਜੀ ਫਰੋਜ਼ੀ ਕਲਰ ਦੇ ਵਿੱਚ, ਇਹ ਵੀ ਥੋੜ੍ਹਾ ਜਿਹਾ ਲਾਈਨਿੰਗ ਜੀ ਵਾਲਾ ਸਟੱਫ ਹੈ, ਇਹ ਵੀ ਓਨਲੀ ਪੰਜ ਸੌ 'ਚ ਹੈ ਜੀ। ਇਹ ਡਬਲ ਡਾਈ ਸ਼ਰਟ ਹੈਗੀ ਹੈ ਜੀ, ਹਾਫ ਇਹਦੀ ਜਿਹੜੀ ਸਕਿਨ ਹੈ, ਤੁਸੀਂ ਐਜ਼ ਅ ਦੁਪੱਟਾ ਵੀ ਯੂਜ਼ ਕਰ ਸਕਦੇ ਹੋ ਇਹਨੂੰ। ਜਾਰਜਟ ਦੇ ਵਿੱਚ ਹਾਫ ਪ੍ਰੋ ਸਕਿਨ ਹੈ, ਔਰੇਂਜ ਹੈ, ਇਹ ਵੀ ਓਨਲੀ ਪੰਜ ਸੌ ਦੀ ਸ਼ਰਟ ਹੈ, ਜਾਰਜਟ ਦੇ ਵਿੱਚ ਹੈ ਇਹ। ਔਰ ਨੈਕਸਟ ਹੈਗਾ ਜੀ ਬਲੈਕ ਮਸਲੀਨ ਦਾ ਸੂਟ ਹੈ। ਸੋ ਇਹ ਪਿਓਰ ਮਸਲੀਨ ਦੇ ਵਿੱਚ ਹੈ ਜੀ, ਇਹ ਵੀ ਆਪਣੀ ਕਾਫੀ ਮਤਲਬ ਵਧੀਆ ਸੂਟ ਹੈ, ਮਹਿੰਗਾ ਸੂਟ ਸੀਗਾ। ਸੋ ਇਹ ਬਾਟਮ ਹੈ ਜੀ, ਇਹਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਵਾਲਾ ਦੁਪੱਟਾ ਹੈਗਾ, ਬਲੈਕ ਨਾਲ ਇਹਦੇ ਬਾਟਮ ਹੈ। ਇਹ ਓਨਲੀ ਪੱਚੀ ਸੌ ਦਾ ਸੂਟ ਹੈ ਜੀ। ਇਹਦੇ ਨਾਲ ਸ਼ਰਟ ਹੈ ਜਿਹੜਾ ਇਸ ਤਰ੍ਹਾਂ ਦਾ ਹੈ ਜੀ, ਇਸ ਤਰ੍ਹਾਂ ਇਹਦਾ ਦੁਪੱਟਾ ਹੈਗਾ, ਬਹੁਤ ਹੀ ਵੱਡਾ ਦੁਪੱਟਾ ਹੈ, ਬਹੁਤ ਹੀ ਵਧੀਆ ਮਸਲੀਨ ਹੈ। ਸੋ ਇਹ ਹੈਗਾ ਜੀ ਪੱਚੀ ਸੌ ਦਾ। ਇਹ ਹੈਗਾ ਓਨਲੀ ਸ਼ਰਟ ਹੈ, ਇਹ ਵਿੰਟਰ ਲਈ ਹੈ, ਇਹ ਵੈਲਵਟ ਦੀ ਸ਼ਰਟ ਹੈਗੀ ਹੈ ਔਰ ਇਹ ਬਾਰਾਂ ਸੌ ਦੀ ਓਨਲੀ ਸ਼ਰਟ ਹੈ।
ਔਰ ਇਹ ਹੈਗਾ ਜੀ ਬਾਂਦਨੀ ਪ੍ਰਿੰਟ ਸੂਟ ਹੈ। ਸੋ ਵਿਦ ਦੁਪੱਟਾ ਸੂਟ ਹੈਗਾ। ਇਸ ਤਰ੍ਹਾਂ ਇਹਦੇ ਵਿੱਚ ਡਬਲ ਡਾਈ ਦੁਪੱਟਾ ਹੈਗਾ। ਇਹ ਬਾਟਮ ਹੈ ਔਰ ਇਹ ਸ਼ਰਟ ਹੈ। ਇਹ ਥੋੜ੍ਹਾ ਜਿਹਾ ਵਧੀਆ ਸਟੱਫ ਹੈ, ਪਿਓਰ ਕਾਟਨ 'ਚ ਨਹੀਂ ਹੈ, ਥੋੜ੍ਹਾ ਜਿਹਾ ਇਹਦੇ ਮਿਕਸ ਸਟੱਫ ਹੈਗਾ ਇਹ। ਸੋ ਇਹ ਬਹੁਤ ਹੀ ਪਿਆਰਾ, ਜਿਵੇਂ ਮੇਰਾ ਖੁਦ ਦਾ ਵੇਅਰ ਕੀਤਾ ਹੋਇਆ। ਇਹ ਵੀ ਬਾਰਾਂ ਸੌ ਦੇ ਵਿੱਚ ਹੈ ਜੀ। ਔਰ ਜਿਵੇਂ ਇਹ ਕਾਟਨ ਦੇ ਵਿੱਚ ਬਲੋਕ ਹੈ ਜੀ, ਇਸ ਤਰ੍ਹਾਂ ਸਾਰੇ ਸੂਟ ਦੇ ਉੱਪਰ ਬਲੋਕ ਹੈ। ਬਹੁਤ ਹੀ ਲੈਸ ਰੇਟ 'ਤੇ ਆਪਾਂ ਸਾਰੇ ਕੱਢੇ ਹੋਏ ਆ। ਔਰ ਇਹਦੇ ਨਾਲ ਚਨੌਨ ਦਾ ਦੁਪੱਟਾ ਹੈਗਾ। ਇਹ ਵੀ ਬਾਰਾਂ ਸੌ ਦੇ ਵਿੱਚ, ਓਨਲੀ ਸਿੰਗਲ ਪੀਸ ਆਪਣੇ ਕੋਲੇ ਪਿਆ ਹੈਗਾ। ਸੋ ਇਹ ਵੀ ਤੁਸੀਂ ਬਾਰਾਂ ਸੌ ਦੇ ਵਿੱਚ ਲੈ ਸਕਦੇ ਹੋ। ਸੋ ਇਹ ਹੈਗਾ ਜੀ ਥੋੜ੍ਹਾ ਜਿਹਾ ਸਰਦੀ ਵਾਲਾ ਸਟੱਫ ਹੈ, ਠੀਕ ਜੇ ਮੌਸਮ ਵਾਲਾ ਸਟੱਫ ਹੈ। ਅਗਰ ਤੁਹਾਡਾ ਬਾਹਰ ਦਾ ਆਰਡਰ ਹੈ ਤਾਂ ਤੁਹਾਡੇ ਬਹੁਤ ਹੀ ਸਮੂਥ ਔਰ ਸੌਫਟ ਹੈ ਜਿਹੜਾ ਸਟੱਫ। ਇਹ ਵੀ ਬਾਰਾਂ ਸੌ ਦਾ ਓਨਲੀ ਸੂਟ ਹੈ ਜੀ। ਕੋਟਰੇਜ ਹੈ ਜੀ, ਬਾਰਾਂ ਸੌ ਓਨਲੀ ਸੂਟ, ਬਹੁਤ ਹੀ ਫਾਈਨ ਕੁਆਲਿਟੀ ਹੈ। ਔਰ ਨੈਕਸਟ ਜਿਹੜੀ ਇਹ ਵਾਲੇ ਸੂਟ ਹੈ ਜੀ, ਇਹ ਸਾਰੇ ਅੱਠ ਸੌ ਦੇ ਹੈ। ਸ਼ਾਈਨ ਵਾਲਾ ਸਟੱਫ ਹੈ ਜੀ, ਬਹੁਤ ਹੀ ਪਿਆਰਾ। ਇਹਦੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਓਨਲੀ ਅੱਠ ਸੌ। ਔਰ ਇਹ ਹੈਗਾ ਜੀ ਮਿਕਸ ਸਟੱਫ ਹੈ ਵੀ, ਬਹੁਤ ਹੀ ਪਿਆਰਾ, ਬਹੁਤ ਹੀ ਮਤਲਬ ਇਹ ਨਹੀਂ ਹੈਗਾ ਕਿ ਇਹਨੂੰ ਕੋਈ ਜਾਂ ਛਿੱਜੂਗਾ ਜਾਂ ਇਹਦੇ ਵਿੱਚ ਬਹੁਤ ਹੀ ਪਿਆਰਾ ਜਿਵੇਂ ਟਾਈ ਡਾਈ ਪ੍ਰਿੰਟ ਹੈਗਾ। ਸੋ ਇਹ ਹੈਗਾ ਓਨਲੀ ਅੱਠ ਸੌ ਜੀ। Pure cotton lining linen type ਹੈ। ਸੋ ਓਨਲੀ ਅੱਠ ਸੌ ਜੀ। ਆਰਕੰਡੀ ਸਟੱਫ ਹੈ ਜੀ ਇਹ, ਆਪਾਂ ਕਾਫੀ ਸੂਟ ਬਣਾਏ ਵੀ ਹੋਏ ਹੈ ਇਹਦੇ। ਸੋ ਓਨਲੀ ਅੱਠ ਸੌ ਜੀ। ਮਸਟਰਡ ਕਲਰ ਹੈ, ਬਰਾਊਨ ਕਲਰ ਦਾ ਡਾਟਸ ਵਾਲਾ ਸੂਟ ਹੈ ਜੀ, ਉੱਪਰ ਸ਼ਾਈਨ ਹੈ, ਓਨਲੀ ਅੱਠ ਸੌ ਜੀ। ਲਾਈਨਿੰਗ ਸਟੱਫ ਹੈ ਜੀ, ਬਹੁਤ ਹੀ ਪਿਆਰਾ ਕਾਟਨ ਹੈ, ਫਾਈਨ ਵਾਲੀ ਕਾਟਨ ਹੈ, ਓਨਲੀ ਅੱਠ ਸੌ। ਗ੍ਰੇ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ, ਓਨਲੀ ਅੱਠ ਸੌ। ਸਮਰ 'ਚ ਪਾਉਣ ਲਈ ਕਾਟਨ ਹੈ ਜੀ, ਬਹੁਤ ਹੀ ਸੌਫਟ ਮਸਲੀਨ ਕਾਟਨ ਹੈ, ਓਨਲੀ ਅੱਠ ਸੌ। ਇਹਦਾ ਕਲਰ ਹੈ ਜਿਹੜਾ ਬਹੁਤ ਹੀ ਪਿਆਰਾ ਹੈ, ਪਰਪਲ ਦੇ ਵਿੱਚ ਬਲੈਕ ਡਾਟਸ ਹੈ।
ਲਾਈਨਿੰਗ ਵਾਲਾ ਸਟੱਫ ਹੈਗਾ ਜੀ ਇਹ, ਓਨਲੀ ਅੱਠ ਸੌ, ਪਿਓਰ ਕਾਟਨ ਦੇ ਵਿੱਚ ਹੈ। ਸੋ ਓਨਲੀ ਅੱਠ ਸੌ। ਇਹ ਵੀ ਲਾਈਨਿੰਗ ਵਾਲਾ ਸਟੱਫ ਹੈਗਾ ਜੀ, ਕਾਟਨ ਹੈ ਪਿਓਰ। ਸੋ ਇਹ ਥੋੜ੍ਹੀ ਜਿਹੀ ਜ਼ਿਆਦਾ ਹਲਕੀ ਨਹੀਂ ਹੈ, ਥੋੜ੍ਹੀ ਜਿਹੀ ਹਾਂ ਥੋੜ੍ਹੀ ਥਿੱਕ ਹੈ। ਸੋ ਇਹ ਵੀ ਪਿਓਰ ਕਾਟਨ ਹੈ ਜੀ, ਓਨਲੀ ਅੱਠ ਸੌ। ਇਹ ਲੇਲਨ ਟਾਈਪ ਹੈ ਜੀ, ਵਿੱਚ ਲਾਈਨਿੰਗ ਹੈ, ਵਿੱਚ ਔਰੇਂਜ ਵਿਦ ਕਰੀਮ ਹੈ। ਇਹਦੇ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਸੋ ਓਨਲੀ ਅੱਠ ਸੌ। ਇਹਦਾ ਜਿਹੜਾ ਸਟੱਫ ਹੈਗਾ ਇਹ ਵੀ ਥਿੱਕ ਹੈ, ਇਹਦੇ ਵਿੱਚ ਵੀ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੁਹਾਨੂੰ। ਇਹ ਵੀ ਲੇਲਨ 'ਚ ਹੈ, ਓਨਲੀ ਅੱਠ ਸੌ। ਇਹਦੇ ਦੋ ਸੂਟ ਹੈ, ਤੁਸੀਂ ਲੁੱਕ ਦੇਖ ਸਕਦੇ ਹੋ, ਅੱਠ ਸੌ ਜੀ। ਇਹ ਵੀ ਲੇਲਨ 'ਚ ਹੈ, ਪਰ ਇਹ ਥੋੜ੍ਹਾ ਜਿਹਾ ਹਲਕਾ ਸਟੱਫ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ, ਇਹ ਥੋੜ੍ਹਾ ਜਿਹਾ ਫਲੋਈ ਤੇ ਹਲਕਾ ਹੈ। ਇਹ ਵੀ ਓਨਲੀ ਅੱਠ ਸੌ ਜੀ। ਇਹ ਸੈਲਫ ਦੇ ਵਿੱਚ ਹੈ ਜੀ। ਇਹ ਦੇਖੋ ਹੰਡਰਡ ਪਰਸੈਂਟ ਆ ਜਿਹੜਾ ਪ੍ਰੀਮੀਅਮ ਹੈ, ਇਹਦੇ ਵਿੱਚ ਵਿਦ ਸਟੈਮ ਲੱਗੇ ਹੋਏ ਮਸਟਰਡ, ਓਨਲੀ ਅੱਠ ਸੌ। ਸੋ ਥੋੜ੍ਹਾ ਸ਼ਾਈਨ ਵੀ ਹੈ ਇਹਦੇ ਵਿੱਚ। ਇਹ ਪੂਰੀ ਗਰਮੀ 'ਚ ਪਾਉਣ ਵਾਲਾ ਸਟੱਫ ਹੈ ਜੀ, ਪਿਓਰ ਕਾਟਨ ਹੈ, ਵਿਦ ਵਾਈਟ ਹੈ ਜਿਹੜਾ ਪ੍ਰਿੰਟ ਹੈ। ਸੋ ਬਹੁਤ ਹੀ ਪਿਆਰੀ ਕਾਟਨ ਹੈ ਜੀ ਇਹ। ਇਹ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਓਨਲੀ ਅੱਠ ਸੌ ਜੀ, ਓਨਲੀ ਅੱਠ ਸੌ। ਤੁਸੀਂ ਵਾਈਟ ਬਾਟਮਾਂ ਦੇ ਨਾਲ ਵੀ ਆਪਾਂ ਪੂਰਾ ਸੂਟ ਦੇਵਾਂਗੇ। ਅਗਰ ਤੁਸੀਂ ਦੋ ਸ਼ਰਟ ਬਣਾਉਣੀ ਆ ਤਾਂ ਦੋ ਵਾਈਟ ਬਾਟਮ ਵੀ ਬਣਾ ਸਕਦੇ ਹੋ ਜੀ। ਇਹ ਬਹੁਤ ਹੀ ਪਿਆਰਾ ਸਟੱਫ ਹੈ ਜੀ, ਇਹਦੇ ਤੇ ਵਰਕ ਕਰਵਾ ਕੇ ਤੁਸੀਂ ਪਾਰਟੀ 'ਚ ਵੀ ਪਾ ਸਕਦੇ ਹੋ। ਸੋ ਓਨਲੀ ਅੱਠ ਸੌ। ਥੋੜ੍ਹਾ ਜਿਹਾ ਸਿਲਕੀ ਆ। ਆਪਾਂ ਹਰ ਇੱਕ ਸਟੱਫ ਦਾ ਤੁਹਾਨੂੰ ਨਾਲ ਨਾਲ ਦੱਸ ਰਹੇ ਹਾਂ, ਸੋ ਪਲੀਜ਼ ਦੁਬਾਰਾ ਨਾ ਪੁੱਛਿਓ। ਇਸ ਤਰ੍ਹਾਂ ਥੋੜ੍ਹਾ ਸਿਲਕੀ ਹੈ, ਲਾਈਨਿੰਗ ਲੱਗ ਕੇ ਬਣੇਗਾ, ਵਰਕ ਹੋਏਗਾ। ਸੋ ਓਨਲੀ ਅੱਠ ਸੌ ਦਾ ਇਹ ਸਟੱਫ ਹੈ। ਸੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ brown, mouse brown. So only ਅੱਠ ਸੌ, ਸ਼ਾਈਨ ਵਾਲਾ ਸਟੱਫ ਹੈ, ਕਰੇਪ ਵੀ ਨਹੀਂ ਹੈ। ਜਾਰਜੈਟ ਹੈ ਜੀ, ਸ਼ੇਡਡ ਜਾਰਜੈਟ ਹੈ। ਸੋ ਬਹੁਤ ਹੀ ਪਿਆਰਾ ਸਟੱਫ ਹੈ ਵੀ, ਜਾਰਜੈਟ ਤੇ ਵੀ ਲਾਈਨਿੰਗ ਲੱਗਦੀ ਹੈ, ਓਨਲੀ ਅੱਠ ਸੌ। ਇਹ ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਟਾਈ ਡਾਈ ਪੀਸ ਹੈਗਾ। ਸੋ ਓਨਲੀ ਅੱਠ ਸੌ। ਉਹ ਥੋੜ੍ਹਾ ਹੋਰ ਕਲਰ ਸੀਗਾ, ਇਹ ਔਰੇਂਜ, ਥੋੜ੍ਹੀ ਜਿਹੀ ਔਰੇਂਜ ਲੁੱਕ 'ਚ ਹੈ, ਓਨਲੀ ਅੱਠ ਸੌ।
ਰਿਓਨ ਕਾਟਨ ਦੇ ਵਿੱਚ ਹੈ ਜੀ, ਜਿਹੜੀ ਕਿ ਗਰਮੀ ਦੇ ਵਿੱਚ ਵੀ ਵੀਅਰ ਕੀਤੀ ਜਾ ਸਕਦੀ ਹੈ ਕਿਉਂਕਿ ਬੜੀ ਸੌਫਟ ਤੇ ਸਮੂਥ ਹੁੰਦੀ ਹੈ। ਸੋ ਇਹ ਹੈ ਜੀ, ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦੇ 'ਤੇ ਥੋੜ੍ਹਾ ਬਹੁਤ ਵਰਕ ਵੀ ਕਰਵਾ ਸਕਦੇ ਹੋ ਤੁਸੀਂ, ਜਿਵੇਂ ਵੀ ਤੁਹਾਨੂੰ ਲੱਗਦਾ। ਅਗਰ ਤੁਸੀਂ ਸਾਡੇ ਤੋਂ ਕਰਾਉਣਾ ਚਾਹੁੰਦੇ ਹੋ, ਤੁਸੀਂ ਜੋ ਵੀ ਰੇਂਜ ਚਾਹੁੰਦੇ ਹੋ, ਤੁਸੀਂ ਸਾਨੂੰ ਮੈਂਸ਼ਨ ਕਰ ਦਿਓ, ਤਾਂ ਅਸੀਂ ਤੁਹਾਨੂੰ ਉਸ ਤਰ੍ਹਾਂ ਦੇ ਫਲਾਰ ਜਾਂ ਵਿੱਚ ਕੋਈ ਲੇਸਿਸ ਵਗੈਰਾ ਦੇ ਕੇ ਫਿਨਿਸ਼ਿੰਗ ਕਰ ਦਾਂਗੇ। ਸੋ ਓਨਲੀ ਅੱਠ ਸੌ ਜੀ। ਪਿਓਰ ਕਾਟਨ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਸੋ ਸਾਡੇ ਕੋਲ ਸਟਾਫ ਆਲਰੇਡੀ ਕਾਫੀ ਜ਼ਿਆਦਾ ਹੋਇਆ ਪਿਆ ਹੈਗਾ, ਸੋ ਅਸੀਂ ਇਕੱਲਾ ਸਟਾਫ ਇਸੇ ਲਈ ਦੇ ਰਹੇ ਹਾਂ। ਸੋ ਓਨਲੀ ਅੱਠ ਸੌ। ਇਹਦੇ ਵਿੱਚ ਸੈਲਫ ਬਣਿਆ ਹੋਇਆ ਜੀ, ਇਹ ਦੇਖੋ, ਬਹੁਤ ਹੀ ਪਿਆਰਾ ਸ਼ੇਡ ਹੈ ਇਹ, ਜਿਸ ਤਰ੍ਹਾਂ ਤੁਹਾਨੂੰ ਦਿਖ ਰਿਹਾ। ਓਨਲੀ ਅੱਠ ਸੌ ਜੀ। ਬਾਂਦਨੀ ਪ੍ਰਿੰਟ ਕਾਟਨ 'ਚ ਹੈ ਜੀ, ਓਨਲੀ ਅੱਠ ਸੌ ਜੀ। ਇਹ ਤੁਸੀਂ ਇਹ ਵੀ ਤੁਸੀਂ ਕਰੀਮ ਬਾਟਮ ਦੇ ਨਾਲ ਦੋ ਸ਼ਰਟਾਂ ਬਣਾ ਸਕਦੇ ਹੋ। ਸੋ ਫੈਮਿਲੀ ਦੇ ਵਿੱਚ ਜਿਵੇਂ ਆਪਾਂ ਹੁੰਦੇ ਆ, ਸੋ ਓਨਲੀ ਅੱਠ ਸੌ ਜੀ। ਕਰੀਮ ਰਿਓਨ ਕਾਟਨ ਦੇ ਵਿੱਚ ਹੈ ਜੀ, ਸੀ ਗ੍ਰੀਨ ਸੌਰੀ, ਬਹੁਤ ਹੀ ਪਿਆਰੀ, ਓਨਲੀ ਅੱਠ ਸੌ ਜੀ। Again purple black dots muslin ਦੇ ਵਿੱਚ ਹੈ ਜੀ, ਬਹੁਤ ਹੀ ਸੌਫਟ ਸਮੂਥ ਸਟੱਫ ਹੈ ਜੀ ਇਹ, ਓਨਲੀ ਅੱਠ ਸੌ ਜੀ। ਅਗੇਨ ਇਹ ਦੁਬਾਰਾ ਰਿਓਨ ਕਾਟਨ ਹੈ, ਬਹੁਤ ਹੀ ਸਮੂਥ ਹੈ ਸਟੱਫ ਵੀ ਤੇ ਔਰ ਬਹੁਤ ਹੀ ਗਰਮੀ 'ਚ ਪਾਉਣ ਵਾਲਾ ਸਟੱਫ ਹੈ ਤੇ ਬਹੁਤ ਹੀ ਪਿਆਰਾ ਕਲਰ ਹੈਗਾ, ਓਨਲੀ ਅੱਠ ਸੌ ਜੀ। ਯੈਲੋ, ਬਹੁਤ ਹੀ ਹਲਕਾ ਜਿਹਾ yellow, light yellow with black dots, so only eight hundred ਜੀ। Greenish color with black and white dot, so ਇਹ ਵੀ ਕਾਟਨ, ਰਿਓਨ ਕਾਟਨ 'ਚ ਹੈ, ਬਹੁਤ ਹੀ ਫਾਈਨ ਕੁਆਲਿਟੀ ਹੈ, ਓਨਲੀ ਅੱਠ ਸੌ ਜੀ। ਇਹ ਵੀ ਸੇਮ ਸਟੱਫ ਹੈ ਜੀ, ਓਨਲੀ ਅੱਠ ਸੌ ਜੀ। ਬਹੁਤ ਹੀ ਪਲਕ ਸਕਾਈ ਕਲਰ ਹੈ ਔਰ ਇਹਦੇ ਵਿੱਚ ਲੀਫ ਬਣੇ ਹੋਏ ਆ, ਬਿਲਕੁਲ ਛੋਟੇ ਛੋਟੇ ਲੀਫ ਹੈ ਔਰ ਉਹ ਨੇਵੀ ਬਲੂ ਕਲਰ ਦੇ ਹੈ। ਇਹ ਵੀ ਲੇਸਿਸ ਲਾ ਕੇ ਵੀ ਤੁਸੀਂ ਫਿਨਿਸ਼ ਕਰਵਾ ਸਕਦੇ ਹੋ, ਓਨਲੀ ਅੱਠ ਸੌ ਜੀ। ਔਰ ਇਹ ਹੈਗਾ ਜੀ ਪ੍ਰਿੰਟ ਕਰੀਮ ਦੇ ਵਿੱਚ, ਓਨਲੀ ਅੱਠ ਸੌ ਜੀ। ਸੋ ਇਹ ਵੀ ਤੁਸੀਂ ਲੈ ਸਕਦੇ ਹੋ। ਔਰ ਇਹ ਹੈਗਾ ਮੈਰੂਨ ਕਲਰ ਹੈ, ਇਹ ਥੋੜ੍ਹਾ ਜਿਹਾ ਗਫ ਸਟੱਫ ਹੈ ਜੀ, ਜਿਵੇਂ ਥੋੜ੍ਹੇ ਜਿਹੇ ਠੀਕ ਮੌਸਮ 'ਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ।
ਜ਼ਿਆਦਾ ਗਰਮੀ 'ਚ ਨਹੀਂ ਵੀਅਰ ਹੋਣਾ। ਸੋ ਆਪਾਂ ਜੋ ਵੀ ਜਿਸ ਤਰ੍ਹਾਂ ਦਾ ਵੀ ਸਟੱਫ ਹੈ ਤੁਹਾਨੂੰ ਦੱਸ ਕੇ ਦੇਵਾਂਗੇ। ਸੋ ਇਹ ਬਹੁਤ ਹੀ ਪਿਆਰਾ ਇਹ ਵੀ ਇਹ ਵੀ ਤੁਸੀਂ ਐਜ਼ it is ਹੈ ਜਿਹੜਾ ਸਟਿਚ ਕਰਵਾ ਸਕਦੇ ਹੋ, ਇਹਦੇ 'ਤੇ ਕੋਈ ਵਰਕ ਦੀ ਲੋੜ ਨਹੀਂ, ਓਨਲੀ ਲੇਸਿਸ ਦੇ ਕੇ ਤੁਸੀਂ ਇਹਨੂੰ ਫਿਨਿਸ਼ ਕਰਵਾ ਸਕਦੇ ਹੋ। ਥੋੜ੍ਹਾ ਕਲਰ ਚੇਂਜ ਆ ਰਿਹਾ, ਬਹੁਤ ਹੀ ਪਿਆਰਾ ਇਹਦੇ ਵਿੱਚ ਥੋੜ੍ਹਾ ਰੈੱਡ ਟੋਨ ਦੇ ਵਿੱਚ ਇਹ ਸਟੱਫ ਹੈਗਾ ਜੀ। ਹੁਣ ਇਹ ਅੱਠ ਸੌ ਤੋਂ ਬਾਅਦ ਜੀ ਆ ਗਏ ਛੇ ਸੌ ਵਾਲੇ ਪੀਸਿਸ। ਸੋ ਇਹ ਹੈਗਾ ਜੀ ਮਾਊਸ ਜਿਹਾ ਕਲਰ ਹੈ, ਬਹੁਤ ਹੀ ਗਰਮੀ ਦੇ ਵਿੱਚ ਪਾਉਣ ਵਾਲੀ ਪਿਓਰ ਕਾਟਨ ਹੈ ਜੀ, ਲਾਈਨਿੰਗ ਦੇ ਵਿੱਚ ਹੈ। ਸੋ ਇਹ ਹੈਗਾ ਛੇ ਸੌ ਜੀ। ਗ੍ਰੇ ਬਲੂ ਲਾਈਨਿੰਗ ਹੈ ਜੀ, ਇਹ ਅੱਠ ਸੌ ਦਾ ਜੀ। ਪੈਰਟ ਗ੍ਰੇ ਲਾਈਨਸ ਹੈ, ਅੱਠ ਸੌ ਦਾ ਸਟੱਫ ਹੈ ਜੀ ਇਹ ਇਹ ਕਿਉਂਕਿ ਇਹ ਬਹੁਤ ਹੀ ਵਧੀਆ ਸਟੱਫ ਹੈ। ਇਸ ਤਰ੍ਹਾਂ ਜੀ ਅੱਠ ਸੌ ਦਾ ਜੀ। ਔਰ ਇਹ ਸਾਰੇ ਛੇ ਸੌ ਦੇ ਹੈ ਜੀ। ਆਪਾਂ ਇੱਕ ਤੁਹਾਨੂੰ ਪਹਿਲਾਂ ਦਿਖਾਇਆ ਛੇ ਸੌ ਦਾ, ਔਰ ਇਹ ਵੀ ਛੇ ਸੌ ਦਾ ਪਿਓਰ ਕਾਟਨ ਹੈ ਜੀ। ਜਿਵੇਂ ਕਿ ਗਾਂਹ ਅੱਗੇ ਗਰਮੀ ਆ ਜਾਣੀ ਹੈ, ਬਹੁਤ ਹੀ ਸੌਫਟ ਕਾਟਨ ਹੈ ਜੀ, ਛੇ ਸੌ। ਇਹਦੇ ਵਿੱਚ ਦੇਖੋ ਤੁਸੀਂ ਸਪੈਰੋ ਬਣੀਆਂ ਹੋਈਆਂ ਛੋਟੀਆਂ ਛੋਟੀਆਂ। ਸੋ ਬਹੁਤ ਹੀ ਪਿਆਰੀ ਕੈਮਰਿਕ ਕਾਟਨ ਹੈ ਜੀ ਇਹ, ਓਨਲੀ ਛੇ ਸੌ। ਬਹੁਤ ਹੀ ਪਿਆਰੀ ਪਿਓਰ ਕਾਟਨ ਦੇ ਵਿੱਚ ਹੈ ਜੀ। ਸਾਰਾ ਸਟੱਫ ਆ ਜਿਹੜਾ ਬਹੁਤ ਹੀ ਪਿਆਰਾ ਹੈਗਾ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਤੁਹਾਨੂੰ ਇਹ ਲੱਗੇ ਕਿ ਇੰਨਾ ਸਸਤਾ ਕਿਉਂ ਦੇ ਰਹੇ ਆ, ਕਿਉਂਕਿ ਇੰਨੇ ਦੇ ਸਾਨੂੰ ਆਏ ਵੀ ਇਸ ਤੋਂ ਜ਼ਿਆਦਾ ਦੇ ਆ ਔਰ ਅਸੀਂ ਇਹਨੂੰ ਕੱਢ ਰਹੇ ਹਾਂ। ਬਹੁਤ ਹੀ ਸੌਫਟ ਹੈ, ਟਾਈ ਡਾਈ ਹੈ, ਸਕਾਈ ਹੈ, ਵਾਈਟ ਦੇ ਵਿੱਚ ਸਕਾਈ, ਓਨਲੀ ਛੇ ਸੌ ਜੀ। ਇਹ ਦੇਖੋ ਜੀ, ਕਰੀਮ ਕਲਰ ਦੇ ਵਿੱਚ ਲਾਈਨਸ ਹੈ, ਓਨਲੀ ਛੇ ਸੌ। ਕੈਮਰਿਕ ਕਾਟਨ ਜੀ, ਬਲੂ ਦੇ ਵਿੱਚ ਪ੍ਰਿੰਟ ਹੈ, ਓਨਲੀ ਛੇ ਸੌ। ਬਹੁਤ ਹੀ ਵਧੀਆ ਸਮੂਥ ਕਾਟਨ ਹੈ ਜੀ, ਓਨਲੀ ਛੇ ਸੌ। ਗ੍ਰੇ ਦੇ ਵਿੱਚ ਸੈਲਫ ਪ੍ਰਿੰਟ ਹੈ ਜੀ, ਓਨਲੀ ਛੇ ਸੌ। ਬਹੁਤ ਹੀ ਪਿਆਰਾ ਕਲਰ ਹੈ ਇਹਦਾ, ਦੇਖੋ ਤੁਸੀਂ, ਛੇ ਸੌ।
ਇਹ ਆਪਾਂ ਪਿੱਛੇ ਜਿਹੇ ਵੀਡੀਓ ਪਾਈ ਸੀ, ਪਰ ਸਾਨੂੰ ਉਸ ਟਾਈਮ ਪਤਾ ਨਹੀਂ ਸੀ ਕਿ ਸਾਡੇ ਕੋਲੇ ਹੋਰ ਵੀ ਸੂਟ ਪਏ ਆ, ਕਿਉਂਕਿ ਉਦੋਂ ਬਹੁਤ ਸਾਰੇ ਨੇ ਡਿਮਾਂਡ ਕੀਤੀ ਸੀ। ਬਹੁਤ ਪਿਆਰੇ ਵੀ ਲੱਗਿਆ ਸੀ ਇਹ ਸਟੱਫ, ਕਿਉਂਕਿ ਇਹ ਲੇਡੀਜ਼ ਦੇ ਪਾਉਣ ਲਈ ਪ੍ਰਿੰਟ ਹੈਗਾ। ਇਹ ਵੀ ਓਨਲੀ ਛੇ ਸੌ ਹੈ ਜੀ, ਬਹੁਤ ਹੀ ਪਿਆਰੀ ਕਾਟਨ ਹੈ ਇਹ। ਦੇਖੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ ਕਿ ਕਿੰਨਾ ਕੁ ਸੀ ਥਰੂ ਹੈ, ਇੰਨਾ ਸੀ ਥਰੂ ਨਹੀਂ ਹੈਗਾ ਜੀ। ਛੇ ਸੌ ਜੀ, ਸੇਮ ਛੇ ਸੌ। ਕਈ ਜਿਹੜੇ ਸਟੱਫ ਹੈਗੇ ਉਸ ਟਾਈਮ ਹੋਲਡ ਵੀ ਕਰਵਾਏ ਸੀ, ਤਾਂ ਦੁਬਾਰਾ ਜਿਹੜਾ ਲੇਡੀਜ਼ ਦਾ ਮਾਈਂਡ ਚੇਂਜ ਹੋ ਜਾਂਦਾ। ਸੋ ਇਸ ਤਰ੍ਹਾਂ ਨਾ ਕਰਿਓ ਜੀ, ਜਿਨ੍ਹਾਂ ਨੇ ਵੀ ਰੱਖਣੇ ਹੋਏ ਉਹਨਾਂ ਨੂੰ ਕੋਈ ਮਜਬੂਰੀ ਨਹੀਂ ਹੈ, ਜਿਨ੍ਹਾਂ ਨੇ ਰੱਖਣੇ ਹੋਏ ਉਹੀ ਸਿਰਫ ਮੈਸੇਜ ਕਰਨ। ਸੋ ਇਹ ਵੀ ਹੈਗਾ ਛੇ ਸੌ ਜੀ, ਮਸਟਰਡ ਲਾਈਨਿੰਗ, ਛੇ ਸੌ, ਪਿਓਰ ਕਾਟਨ ਹੈ ਜੀ, ਬਿਲਕੁਲ ਹੀ ਸਮੂਥ। ਔਰ ਇਹ ਹੈਗਾ ਜੀ ਬਹੁਤ ਹੀ ਪਿਆਰਾ ਸਕਾਈ ਦੇ ਵਿੱਚ, ਸੋ ਓਨਲੀ ਛੇ ਸੌ, ਬਹੁਤ ਹੀ ਸੌਫਟ ਕਾਟਨ ਹੈ ਜੀ, ਸੇਮ ਛੇ ਸੌ। ਔਰ ਇਹ ਹੈਗਾ ਲਾਈਟ ਪਰਪਲ ਸ਼ੇਡ, ਬਹੁਤ ਹੀ ਪਿਆਰਾ ਪ੍ਰਿੰਟ ਔਰ ਮਸਲੀਨ ਦੇ ਵਿੱਚ ਹੈ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਗਰਮੀ 'ਚ ਪਾਓ। ਖੁਦ ਮੈਂ ਵੀਅਰ ਕੀਤਾ ਹੋਇਆ ਇਹ ਸੂਟ, ਸੋ ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਬਹੁਤ ਹੀ ਸਮੂਥ ਔਰ ਲਾਈਟ weight ਹੈ। ਸੋ ਓਨਲੀ ਛੇ ਸੌ। ਸੋ ਇਹ ਸੀਗੇ ਜੀ ਆਪਣੇ ਸੂਟਸ ਔਰ ਸਾਰਿਆਂ ਦੇ ਆਪਾਂ ਪ੍ਰਾਈਸ ਤੁਹਾਨੂੰ ਮੈਂਸ਼ਨ ਕੀਤੀ ਹੈ। ਔਰ ਜਿਨ੍ਹਾਂ ਨੇ ਵੀ ਇਹ ਸੂਟ ਲੈਣੇ ਆ, ਪਲੀਜ਼ ਜਲਦੀ ਹੋਲਡ ਕਰੋ ਤੇ ਸਾਨੂੰ ਜਿਹੜੀ ਪੇਮੈਂਟ ਆ ਜਲਦੀ ਤੋਂ ਜਲਦੀ ਕਰਵਾਇਓ, ਤਾਂ ਜੋ ਤੁਹਾਡੇ ਕੋਲੇ ਜਲਦੀ ਤੋਂ ਜਲਦੀ ਪਹੁੰਚ ਸਕਣ। ਔਰ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਆਂ-ਨਵੀਆਂ ਵੀਡੀਓ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.